ਹਾਂ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੈ ਬੇਟਾ ਵਿੱਕੀ?
ਹਾਂ ਠੀਕ ਹੈ ਮੰਮੀ, ਵਧੀਆ। ਕੀ ਬਣੀ ਜਾਂਦਾ ਸੀਗਾ?
ਹੋਰ ਕਿਵੇਂ ਆਪਣੇ ਗੰਗਾ ਨਗਰ ਦਾ ਹਾਲ?
ਗੰਗਾ ਨਗਰ ਦਾ ਹਾਲ ਬਸ ਐਂ ਹੀ ਹੈ, ਜਿਹੋ ਜਿਹਾ ਹਾਲ ਮੇਰਾ ਉਹੋ ਜਿਹਾ ਗੰਗਾ ਨਗਰ ਦਾ ਹਾਲ ਹੈ।
ਨਹੀਂ ਤੇ ਤੁਸੀਂ ਅਰਜਨ ਸਰ ਆਏ ਸੀਗੇ ਤੇ ਸਾਨੂੰ ਮਿਲ ਕੇ ਨਹੀਂ ਗਏ।
ਬਸ ਮਿਲੇ ਖੜੇ ਹਾਂ ਤਾਂ ਬਸ ਮੈਂ ਤਾਂ ਤੁਸੀਂ ਨਾ ਜਿਹੜਾ ਤੁਸੀਂ ਮੈਨੂੰ ਮਿਲਾਤੀ ਨਾ ਤੇ ਉਹਨੇ ਕਰਕੇ ਸਾਰਾ ਮੇਰਾ ਭੱਠਾ ਬਿਠਾ ਤਾ।
ਨਾ ਨਾ ਵਿੱਕੀ, ਇਹ ਜਿਹੀ ਕੀ ਗੱਲ ਹੋ ਗਈ ਪੁੱਤ, ਇਹ ਜਿਹੀ ਕੋਈ ਗੱਲ ਹੀ ਨਹੀਂ ਗੀ। ਲੈ ਇੰਨੀ ਸਿਆਣੀ ਕੁੜੀ ਹੈਗੀ, ਹੂੰ ਕਮਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਗੀਆਂ ਆਪਦੇ ਘਰ ਪਰਿਵਾਰ ਬਾਰੇ।
ਤੁਸੀਂ ਪਹਿਲਾਂ ਨਾ ਆਪਦੀ ਕੁੜੀ ਨੂੰ ਫੋਨ ਲਾ ਕੇ ਉਸਨੂੰ ਪੁੱਛੋ ਵੀ ਮੇਰੇ ਨਾਲ ਉਹ ਬਿਹੇਵ ਕਿਹੋ ਜਿਹਾ ਕਰਦੀ ਹੈ।
ਕਿਵੇਂ, ਮਤਲਬ ਕੀ ਹੋਇਆ?
ਬਿਹੇਵ ਕਿਹੋ ਜਿਹਾ ਕਰਦੀ, ਉਹਨੂੰ ਪੁੱਛੋ ਸਹੀ।
ਨਾ ਨਾ, ਰਾਜਵੀਰ ਤਾਂ ਇਹ ਬਿਲਕੁਲ ਵੀ ਹੈ ਨਹੀਂ।
ਮੈਂ ਮੈਂ ਐਵੇਂ ਨਹੀਂ ਕਰਦੀ, ਮੈਂ ਉਵੇਂ ਨਹੀਂ ਕਰਦੀ, ਤੂੰ ਬਸ ਕਰਨਾ ਤਾਂ ਛੇਤੀ ਛੇਤੀ ਕਰ ਲਾ, ਛੇਤੀ ਛੇਤੀ ਕਰ ਲਾ, ਛੇਤੀ ਛੇਤੀ ਕਰਕੇ ਆਪਦਾ ਨੱਕੀ ਕਰ ਲਾ ਨਾ ਉਹਨੂੰ ਆਪ।
ਉਹ ਬੇਟਾ ਉਹਦਾ ਸਟੱਡੀ ਕਰਨੀ ਜ਼ਿਆਦਾ ਹੈ ਨਾ, ਬਸ ਉਹਦੇ ਭੂਤ ਸਵਾਰ ਹੋਇਆ ਹੈਗਾ, ਉਹਨੇ ਪੀ ਟੀ ਆਈ ਲੱਗਣਾ ਤਾਂ ਕਰਕੇ ਬਸ ਉਹ ਸਾਰਾ ਦਿਨ ਉਹ ਉਹਨੂੰ ਆਏ ਹੈ ਮੇਰੀ ਫਿਜ਼ਿਕਸ ਖਰਾਬ ਨਾ ਹੋ ਜੇ।
ਲੱਗਣਾ ਪੀ ਟੀ ਆਈ ਕੋ ਪੀ ਟੀ ਆਈ ਕੀ ਕੁਛ ਕਰਦੀਆਂ ਨਹੀਂ ਕਿ ਦੱਸ, ਇੰਨੀ ਪੀ ਟੀ ਆਈ ਹੋ ਗਈਆਂ ਹੈਗੀਆਂ ਦੱਸ।
ਤੇ ਬੇਟਾ ਥੋੜ੍ਹਾ ਜਿਹਾ ਉਹਨੂੰ ਟਾਈਮ ਦਿਓ, ਮੌਕਾ ਦਿਓ ਉਹਨੂੰ ਵੀ ਇੱਕ ਦੋ ਸਾਲ ਦੇਖ ਲੈਣ ਦਿਓ, ਭਰਤੀਆਂ ਦੇਖ ਲੈਣ।
ਮੇਰੀ ਗੱਲ ਸੁਣੋ ਵੀ ਤੁਹਾਡੀ ਤੁਹਾਡੀ ਵੀ ਤੁਹਾਡੀ ਵੀ ਮੈਰਿਜ ਹੋਈ ਹੈ, ਤੁਸੀਂ ਵੀ ਆਪਦੇ ਦੇਖੋ ਲਾਈਫ 'ਚ ਆਪਦੇ ਬੱਚੇ ਪੈਦਾ ਕੀਤੇ ਹੈ। ਵੀ ਜਦੋਂ ਆਪਾਂ ਪਾਰਟਨਰ ਨਾਲ ਜਦੋਂ ਆਪਾਂ ਹੁੰਦੇ ਹਾਂ, ਮਹਾਂ ਮਿਲਨ ਦੇ ਵਿੱਚ ਆਉਂਦੇ ਹਾਂ, ਜਿਸ ਸਮੇਂ ਆਪਾਂ ਜਦੋਂ ਮਹਾਂ ਮਿਲਨ ਹੁੰਦਾ ਹੈ, ਹੈ ਨਾ, ਅਤੇ ਉਸ ਵਕਤ।
ਬੇਟਾ ਤੁਸੀਂ ਪਹਿਲਾਂ ਤਾਂ ਇਹ ਦੇਖੋ, ਮੈਂ ਤੁਹਾਡੀ ਸੱਸ ਲੱਗਦੀ ਹਾਂ, ਤੁਹਾਡੀ ਮੰਮੀ ਆ, ਮਾਂ ਵਰਗੀ ਹਾਂ, ਤੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਵਿੱਕੀ, ਇਹੋ ਜਿਹੀਆਂ ਬਿਨਾਂ ਆਪਦੇ ਦੋਸਤ ਨਾਲ।
ਦੇਖੋ ਮੈਂ ਨਾ ਮੈਂ ਤਾਂ ਮੈਂ ਮੈਂ ਸੱਭਿਆ ਗੱਲ ਕਰਦਾ ਨਾ, ਮੈਂ ਕੋਈ ਉਵੇਂ ਨਹੀਂ ਕਰਦਾ ਨਾ ਵੀ ਐਂ ਕਰਦੇ ਆ, ਐਂ ਲੱਤਾਂ ਚੱਕ ਕੇ ਕਰਦੇ ਆ, ਐਂ ਤਾਂ ਨਹੀਂ ਬੋਲ ਰਿਹਾ ਨਾ ਮੈਂ ਮੈਂ ਇੱਕ ਸੱਭਿਆ ਭਾਸ਼ਾ ਬੋਲ ਰਿਹਾ ਮੈਂ ਇੱਕ ਮਹਾਂ ਮਿਲਨ ਜਿਸ ਵਕਤ।
ਬੇਟਾ ਮੈਨੂੰ ਪਤਾ ਹੈਗਾ ਤੁਸੀਂ ਜਮਾਂ ਅੱਕ ਗਏ, ਮਜਬੂਰ ਹੋ ਗਏ, ਤਾਂ ਤੁਸੀਂ ਮੈਨੂੰ ਇਹ ਗੱਲ ਕਹਿ ਰਹੇ ਹੋਗੇ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਤੁਸੀਂ ਸਮਝੋ ਇਸ ਗੱਲ ਨੂੰ।
ਹੂੰ। ਮੈਂ ਤਾਂ ਦੇਖੋ ਸਮਝੇ ਬੈਠਾ, ਹੁਣ ਸਮਝਦੇ ਤੁਸੀਂ ਨਹੀਂ ਵੀ ਜਿਸ ਵਕਤ ਆਪਣਾ ਮਹਾਂ ਮਿਲਨ ਹੁੰਦਾ, ਤੁਸੀਂ ਵੀ ਦੇਖੋ ਕਰਿਆ ਹੀ ਹੋਊਗਾ, ਉਸ ਵਕਤ ਬੰਦੇ ਨੂੰ ਐਂ ਫੀਲ ਹੁੰਦਾ ਵੀ ਮੈਂ ਸਾਹਮਣੇ ਵਾਲੇ ਨੂੰ ਐਂ ਇੰਜੋਏ ਕਰਵਾਵਾਂ, ਵੀ ਆਪਣਾ ਵੀ ਹੁੰਦਾ ਅਗਲੇ ਦਾ ਵੀ ਹੁੰਦਾ।
ਹੂੰ।
ਮੇਰਾ ਤਾਂ ਨਹੀਂ ਕਰਨ ਨੂੰ ਜੀਅ ਕਰਦਾ ਮੈਨੂੰ, ਮੈਂ ਤਾਂ ਨਹੀਂ ਸਾਹਮਣੇ ਝਟਕੇ ਮਾਰਦੀ, ਤੂੰ ਆਪਦਾ ਆਪੇ ਕਰਨਾ ਤਾਂ ਕਰ ਲੈ। ਲੈ ਦੇਖੋ ਇਹ ਗੱਲਾਂ ਬੋਲਦੀ ਆ, ਹੁਣ ਇਹ ਗੱਲਾਂ ਚੰਗੀਆਂ ਲੱਗਦੀਆਂ ਤਾਂ ਸ਼ੋਭਾ ਦਿੰਦੀਆਂ ਉਸਨੂੰ।
ਤੇ ਬੇਟਾ ਇੱਕ ਔਰਤ ਹੁੰਦੀ ਹੈ ਜਿਹੜੀ ਇੱਕ ਜਨਾਨੀ ਹੁੰਦੀ ਹੈ, ਉਹ ਤਾਂ ਫਿਰ ਵੀ ਇੱਕ ਕੁੜੀ ਹੈ, ਹਨਾ। ਕਿੰਨਾ ਕੁ ਟਾਈਮ ਹੋਇਆ ਉਹਨੂੰ, ਕਿੰਨੀ ਕੁ ਉਮਰ ਦੀ ਹੈ ਉਹ? ਇੱਕੀ ਇੱਕੀ ਸਾਲਾਂ ਦੀ ਮਸਾਂ ਹੈਗੀ ਹੈਂ।
ਹਾਂ।
ਤੇ ਤੁਸੀਂ ਆਪ ਸਮਝੋ ਵੀ ਉਹ ਇੰਨੀ ਛੇਤੀ ਹੁਣ ਕਿਵੇਂ ਘੁਲ ਮਿਲ ਜੇ ਤੁਹਾਡੇ ਨਾਲ।
ਤੇ ਘੁਲਣਾ ਮਿਲਣਾ ਪਊਗਾ ਨਾ ਫਿਰ, ਉਸਨੂੰ ਵਿਆਹ ਹੀ ਨਹੀਂ ਕਰਵਾਉਣਾ ਸੀਗਾ ਨਾ।
ਵਿਆਹ ਤਾਂ ਪੁੱਤ ਹੁਣ ਵਿਆਹ ਤਾਂ ਕਰਵਾਉਣਾ, ਲੈ ਚੰਗਾ ਮੁੰਡਾ ਮਿਲ ਗਿਆ ਤੇ ਚੰਗਾ ਘਰ ਬਾਰ ਮਿਲ ਗਿਆ ਤੇ ਹੁਣ ਤੁਸੀਂ ਫਿਰ।
ਤੇ ਨਹੀਂ ਕਰਨਾ ਤੇ ਫਿਰ ਵਿਆਹ ਕਰ ਕਰਾਇਆ। ਦੇਖੋ ਰੋਟੀਆਂ ਦੇਖੋ ਆਪਣੇ ਘਰ 'ਚ ਮੰਮੀ ਤੁਸੀਂ ਵੀ ਇੱਥੇ ਆਏ ਹੋ, ਹਨਾ, ਤੁਸੀਂ ਵੀ ਰਾਤ ਰਾਤ ਰਹਿ ਕੇ ਜਾਂਦੇ ਰਹੇ ਹੋ।
ਮੈਂ ਜਦੋਂ ਵੇਖਣ ਆਇਆ ਸੀ ਇਹਨੂੰ, ਰਾਜਵੀਰ ਨੂੰ, ਮੈਂ ਇਹੀ ਗੱਲ ਕਹੀ ਸੀ ਵੀ ਨਾ ਤਾਂ ਅਸੀਂ ਕੋਈ ਇਸ ਤੋਂ ਧਾਰਾਂ ਕਢਵਾਈਏ, ਨਾ ਆਪਾਂ ਇਸ ਤੋਂ ਕੋਈ ਕਿਸੇ ਚੀਜ਼ ਦਾ ਕੋਈ ਗੋਹਾ ਕੂੜਾ ਕਰਵਾਈਏ, ਨਾ ਆਪਾਂ ਇਸ ਤੋਂ ਰੋਟੀਆਂ।
ਤੇ ਫਿਰ ਵਿੱਕੀ ਮਤਲਬ ਉਹ ਤਾਂ ਨਹੀਂ ਨਾ ਸਿਰਫ ਤੁਸੀਂ ਵੀ ਉਸ ਲਈ ਲੈ ਕੇ ਗਏ ਹੋ ਉਹਨੂੰ।
ਨਹੀਂ ਨਹੀਂ ਨਹੀਂ, ਫਿਰ ਮੇਰੀ ਗੱਲ ਸੁਣੋ ਵੀ ਨਾ ਤਾਂ ਇਸਨੇ ਪੱਠੇ ਪਾਉਣੇ, ਪੱਠੇ ਪਾਉਣ ਨੂੰ ਵੀ ਆਪਣੇ ਪਾਲੀ ਲੱਗਿਆ ਹੋਇਆ, ਧਾਰਾਂ ਕੱਢਣ ਵਾਲੀ, ਝਾੜੂ ਪੋਚੇ ਵਾਲੀ ਉਹ ਧਾਰਾਂ ਕੱਢਦੀ ਹੈ, ਠੀਕ ਹੈ, ਰੋਟੀਆਂ ਪਕਾਉਣ ਵਾਲੀ ਤੱਕ ਵੀ ਆਪਣੇ ਰੱਖੀ ਹੋਈ ਹੈ, ਭਾਂਡੇ ਮਾਂਜਣ ਵਾਲੀ ਤੱਕ ਵੀ ਰੱਖੀ ਹੋਈ ਹੈ।
ਹੂੰ।
ਇਸ ਨੂੰ ਮੈਂ ਸਿਰਫ ਇਸ, ਤੈਨੂੰ ਪਤਾ ਨਾ ਸਾਰਾ ਕਾਸੇ ਦਾ ਇਹ।
ਅੱਛਾ ਜੀ। ਅੱਛਾ ਅੱਛਾ।
ਤੇ ਹੁਣ ਮੇਰੀ ਇਹ ਗੱਲ ਦੱਸਾਂ ਮੈਂ ਤੁਹਾਨੂੰ ਵੀ ਇਸ ਦਾ ਕੰਮ ਕੀ ਹੈ। ਮੈਨੂੰ ਆਖਿਆ ਵੀ ਤੂੰ ਸਵੇਰੇ ਤਿਆਰ ਹੋ ਕੇ ਮੇਕਅਪ ਸ਼ੇਕਅਪ ਕਰਕੇ ਤੂੰ ਬਸ ਆਰਾਮ ਨਾਲ ਟੀ ਵੀ ਦੇਖਿਆ ਕਰ, ਠੀਕ ਹੈ, ਤੇ ਇੰਜੋਏ ਕਰਿਆ ਕਰ, ਵੀ ਇੰਜੋਏ ਕਰਨਾ, ਇੰਜੋਏ ਕਰਾਉਣਾ, ਵੀ ਆਹੀ ਲਾਈਫ ਹੈ, ਵੀ ਕੰਮ ਤਾਂ ਕੋਈ ਕਰਨਾ ਹੀ ਨੀਗਾ।
ਦੇਖ ਬੇਟਾ, ਕੰਮ ਤੁਸੀਂ ਕਰਵਾ ਲਓ ਜੋ ਵੀ ਕਰਵਾਉਣਾ ਹੈਗਾ, ਨਹੀਂ ਕਰਵਾਉਣਾ ਉਹ ਤੁਹਾਡੀ ਇੱਛਾ ਹੈਗੀ। ਕੱਲ੍ਹ ਨੂੰ ਲੱਗ ਗਈ ਤੇ ਸਾਰੇ ਪੈਸੇ ਟੱਕਾ ਤੁਹਾਡੇ ਘਰੇ ਹੀ ਆਊਗਾ।
ਫਿਰ ਕ- ਇੱਕ ਹੀ ਕੰਮ ਹੈ ਕਿ ਦੇਖੋ ਕੰਮ ਇੱਕ ਹੀ।
ਉਹਨੂੰ ਪੜ੍ਹਨ ਦਿਓ, ਪੜ੍ਹਨ ਦਿਓ ਉਹਨੂੰ, ਨਾ ਉਹ ਕਰੋ, ਡਿਸਟਰਬ ਨਾ ਕਰੋ, ਫਿਰ ਜਮਾਂ ਹੀ ਉਹਨੇ ਦਿਮਾਗ ਚੱਕ ਲਿਆ, ਫਿਰ ਕੀ ਕਰੋਗੇ?
ਦੇਖੋ ਨੌਕਰੀ ਜੇ ਪੀ ਟੀ ਆਈ ਲੱਗ ਵੀ ਜਾਊਗੀ, ਤੀਹ ਪੈਂਤੀ ਹਜ਼ਾਰ, ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਸੈਲਰੀ ਮਿਲ ਜੂਗੀ। ਪੰਜਾਹ ਹਜ਼ਾਰ ਨਾਲ ਕੀ ਹੈ, ਜੋ ਆਪਣੀ ਆੜ੍ਹਤ ਦੀ ਦੁਕਾਨ ਹੈ, ਤੁਹਾਨੂੰ ਪਤਾ ਆਪਣਾ ਜਿਹੜਾ ਟਰਨ ਓਵਰ ਹੈ ਕਿੰਨਾ ਹੈਗਾ? ਆਪਾਂ ਮਹੀਨੇ ਦੀ ਪੰਜ ਲੱਖ ਰੁਪਏ ਸੈਲਰੀ ਸੈਲਰੀ ਵੰਡਦੇ ਹਾਂ ਆਪਣੇ, ਕਿੰਨਾ ਆਪਣਾ ਸਾਰੀ ਟ੍ਰੈਂਡਿੰਗ ਕੰਪਨੀ 'ਚ ਆਪਣਾ
ਬੇਟਾ ਉਹ ਤਾਂ ਮੈਂ ਮੰਨਦੀ ਹਾਂ, ਮੈਂ ਸਾਰੀਆਂ ਗੱਲਾਂ ਨਾਲ ਸਹਿਮਤ ਹੈ।
ਪੰਜ ਲੱਖ ਸੈਲਰੀ ਵੰਡਦੇ ਹਾਂ ਆਪਣੇ ਨੂੰ ਕੀ ਲੋੜ ਹੈ ਕੰਮ ਕਰਨ ਦੀ? ਦੇਖੋ ਪੰਜ ਆਪਣੇ ਸਾਰੇ ਵਰਕਰਸ ਦੀ ਮਿਲਾ ਕੇ ਇੱਕ ਦਿਨ ਮੈਂ ਬਜਟ ਬਣਾਇਆ ਸੀਗਾ, ਪੰਜ ਲੱਖ ਤੋਂ ਪਲੱਸ ਆਪਾਂ ਸੈਲਰੀ ਸੈਲਰੀ ਵੰਡਦੇ ਹਾਂ ਆਪਾਂ।
ਦੇਖ ਬੇਟਾ, ਮੈਂ ਸਾਰੀ ਗੱਲ ਤੋਂ ਸਹਿਮਤ ਹੈ, ਕੋਈ ਨਹੀਂ, ਮੈਂ ਸਮਝਾਉਂਗੀ ਉਹਨੂੰ।
ਐਂ ਨਹੀਂ ਸਮਝਾਉਣ ਵਾਲੀ ਗੱਲ, ਮੈਨੂੰ ਤਾਂ ਦੇਖੋ ਮੈਂ ਕਿਸੇ ਹੋਰ ਗਲਤ ਪਾਸੇ ਹੋਰ ਪਾਸੇ ਜਾਂਦਾ ਨਹੀਂ ਹੈ ਨਾ, ਵੀ ਮੈਨੂੰ ਤਾਂ ਵੇਖ ਲਓ ਵੀ ਉਹਦਾ ਨਹੀਂ ਮਨ ਤਾਂ ਫਿਰ ਤੁਸੀਂ ਤੁਹਾਡਾ ਕੀ ਖਿਆਲ ਹੈ ਵੀ ਤੁਸੀਂ ਦੇਖ ਲਓ ਫਿਰ, ਕੋਈ ਮੈਨੂੰ ਨਹੀਂ ਪਤਾ ਫਿਰ।
ਠੀਕ ਹੈ। ਠੀਕ ਹੈ।
ਕੀ ਖਿਆਲ ਹੈ ਤੁਹਾਡਾ ਫਿਰ ਦੱਸੋ,
ਕੀ ਕਹਿੰਦੇ ਹੋਗੇ?
ਵੀ ਤੁਹਾਡਾ ਕੀ ਖਿਆਲ ਹੈ ਫਿਰ ਦੱਸੋ।
ਮੇਰਾ ਤਾਂ ਖਿਆਲ ਇਹੀ ਹੈ ਪੁੱਤ ਵੀ ਉਹਨੂੰ ਥੋੜ੍ਹਾ ਜਿਹਾ ਪੜ੍ਹਨ ਲਿਖਣ ਦਿਓ, ਕੋਈ ਨਹੀਂ, ਥੋੜ੍ਹਾ ਟਾਈਮ ਦੇ ਦਿਓ।
ਵੀ ਦੇਖ ਵੀ ਤੁਹਾਡੇ ਕੋਲ ਕੋਈ ਹੋਰ ਕੁੜੀ ਹੈ ਤਾਂ ਵੀ ਉਹ ਤੋਰ ਦਿਓ ਮੇਰੇ ਨਾਲ, ਨਹੀਂ ਫਿਰ ਤੁਸੀਂ ਆ ਜਾਓ ਫਿਰ, ਹੋਰ ਮੇਰੇ ਕੋਲ ਤਾਂ ਲਾਸਟ ਆਪਸ਼ਨ ਅੱਕਿਆ ਕਾਇਆ, ਮੈਂ ਤਾਂ ਇਹੀ ਬੋਲੂੰਗਾ।
ਐਵੇਂ ਕਿਵੇਂ ਕਹਿ ਸਕਦੇ ਹੋ ਤੁਸੀਂ ਵੀ ਤੁਸੀਂ ਆ ਜਾਓ, ਆਪਣੇ ਕੁੜੀ ਤਾਂ ਕੋਈ ਹੈ ਨਹੀਂ, ਹੁਣ ਬੇਗਾਨੀਆਂ ਤਾਂ ਆਪਾਂ ਲਿਆਵਾਂਗੇ।
ਤੇ ਤੇ ਤੁਸੀਂ ਆ ਜਾਓ ਨਾ ਫਿਰ।
ਕੁੜੀ ਤਾਂ ਹੁਣ ਤੁਹਾਨੂੰ ਆਲਰੇਡੀ ਦੇ ਰੱਖੀ ਹੈ ਪੁੱਤ।
ਦੇਖੋ ਮੈਂ ਤਾਂ ਦੇਖੋ ਮੈਂ ਮੇਰੇ ਕੋਲ ਇੰਨਾ ਪੈਸਾ ਹੈ ਵੀ ਮਹੀਨੇ ਦਾ ਪੰਜਾਹ ਲੱਖ ਰੁਪਈਆ ਮੈਂ ਕਮਾਉਂਦਾ, ਦਸ ਪਰਸੈਂਟ ਹੀ ਸੈਲਰੀ ਬਣਦਾ ਪੰਜ ਲੱਖ, ਪੰਜਾਹ ਲੱਖ ਕਮਾਉਂਦਾ ਮੈਂ, ਕਿਸੇ ਨੂੰ ਵੀ ਕੋਈ ਆਫਰ ਕਰ ਸਕਦਾ, ਕੋਈ ਵੀ ਮੇਰੇ ਕੋਲ ਆ ਸਕਦੇ ਆ, ਪਰ ਮੈਂ ਨਹੀਂ ਇਹੋ ਜਿਹਾ, ਮੈਂ ਗੰਦ 'ਚ ਨਹੀਂ ਕਰਨਾ ਇਹੋ ਜਿਹਾ ਕੁਛ ਹੈ ਨਾ।
ਹੂੰ ਹੂੰ। ਫਿਰ ਪੁੱਤ ਹੁਣ ਮੈਂ ਕੀ ਕਵਾਂ ਤੁਹਾਨੂੰ, ਕੋਈ ਨਹੀਂ, ਉਹਨੂੰ ਸਮਝਾਉਂਦੀ ਹਾਂ, ਉਹਨੂੰ ਘਰੇ ਭੇਜ ਦਿਓ।
ਵੀ ਦੇਖ ਵੀ ਦੇਖ ਐਡਾ ਵਧੀਆ ਪਰਿਵਾਰ ਮਿਲਿਆ, ਐ ਨਹੀਂ ਨਹੀਂ ਮੇਰੀ ਗੱਲ, ਐਡਾ ਵਧੀਆ ਪਰਿਵਾਰ ਮਿਲਿਆ ਹੈਗਾ ਵੀ ਆਪਣੇ ਨਾਲੋਂ ਤੁਹਾਡੇ ਕੋਲ ਵੀ ਤੁਸੀਂ ਆਖਿਆ ਵੀ ਦੇਣ ਲੈਣ ਨੂੰ ਕੁਛ ਵੀ ਨਹੀਂ ਸੀ, ਮੈਂ ਕਿਹਾ ਵੀ ਸਾਡੇ ਕੋਲ ਬਹੁਤ ਕੁਛ ਹੈ ਹੈ ਨਾ। ਫਿਰ ਵੀ ਦੇਖੋ ਕੁੜੀ ਵਸਾਉਣੀ, ਘਰ ਵਸਾਉਣਾ ਕੁੜੀ ਦਾ ਤਾਂ ਦੇਖ ਲਓ ਵੀ ਹੁਣ ਤੁਹਾਡੇ ਕੋਲ।
ਕੋਈ ਨਹੀਂ ਪੁੱਤ, ਤੇਰੇ ਡੈਡੀ ਦਾ ਥੋੜ੍ਹਾ ਜਿਹਾ ਕੰਮ ਮੰਦਾ ਸੀਗਾ, ਉਹਨਾਂ ਨੂੰ ਆ ਜਾਣ ਦਿਓ ਤੇ ਫਿਰ ਅਸੀਂ ਕਰਦੇ ਹਾਂ, ਸਾਰਾ ਦੇਣ ਲੈਣ ਵੀ ਕਰਾਂਗੇ।
ਦੇਣ ਲੈਣ ਦੀ ਜ਼ਰੂਰਤ ਹੀ ਨਹੀਂ ਸਾਨੂੰ, ਮੈਨੂੰ ਤਾਂ ਜਿਹੜਾ ਕੁਛ ਚਾਹੀਦਾ ਸੀ ਉਹੀ ਚਾਹੀਦਾ, ਹੁਣ ਉਹ ਮਿਲਦਾ ਨਹੀਂ ਮੈਨੂੰ, ਮੈਂ ਹੁਣ ਕੀ ਕਰਾਂ।
ਫਿਰ ਫਿਰ ਪੁੱਤ ਫਿਰ ਹੋਰ ਕੀ ਹੈਗਾ, ਮੈਂ ਮੈਂ ਅੱਕ ਚੱਕ ਚੱਬ ਲੈਂਦੀ ਹੈਗੀ।
ਹੂੰ। ਚਲੋ ਫਿਰ ਆਹੀ ਤਾਂ ਮੈਂ ਕਹਿੰਦਾ ਫਿਰ। ਤੁਸੀਂ ਐਂ ਕਰੋ, ਤੁਸੀਂ ਜਲਦੀ ਜਲਦੀ ਆਫਿਸ ਆਓ ਮੇਰੇ ਇੱਧਰ, ਆਪਾਂ ਬੈਠ ਕੇ ਗੱਲ ਕਰਾਂਗੇ, ਬਾਜ਼ਾਰ ਆਓ, ਨਾਲੇ ਆਪਾਂ ਕਰਦੇ ਹਾਂ ਫਿਰ।
ਚਲ ਮੈਂ ਤਿਆਰ ਸ਼ਿਆਰ ਹੋ ਕੇ ਆਵਾਂ ਫਿਰ, ਉਵੇਂ ਰੈਡੀ ਹੋ ਕੇ ਆਵਾਂ?
ਉਵੇਂ ਰੈਡੀ ਹੋ ਕੇ ਆਓ ਨਾ ਫਿਰ ਆਪਾਂ, ਹੋ ਸਕਦਾ ਅੱਜ ਮਹਾ ਮਿਲਣ ਆਪਣਾ ਹੀ ਹੋ ਜੇ।
ਠੀਕ ਹੈ।
ਠੀਕ ਹੈ।